ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Navneet Rai ਦੇ ਬਲੌਗ ਚੈਨਲ 'ਤੇ। ਤੇ ਜੀ ਇੱਥੇ ਆਪਾਂ ਲੱਗੇ ਹੋਏ ਸੀਗੇ ਸਬਜ਼ੀ ਬਣਾਉਣ, ਸ਼ਾਮ ਦਾ ਟਾਈਮ ਸੀਗਾ। ਤੇ ਇੱਧਰ ਆਪਣਾ ਘਿਓ ਗਰਮ ਹੋਣਾ ਰੱਖਿਆ ਸੀ, ਘਿਓ ਜਿਹੜਾ ਸੀਗਾ ਆਪਣਾ ਗਰਮ ਹੋ ਗਿਆ ਸੀਗਾ। ਤੇ ਉੱਥੇ ਆਪਾਂ ਡੈਡੀ ਲਿਆਏ ਸੀਗੇ ਸਬਜ਼ੀ, ਗਏ ਸੀਗੇ ਸ਼ਹਿਰ। ਤੇ ਡੈਡੀ ਕਹਿੰਦੇ ਵੀ ਮੈਂ ਸਬਜ਼ੀ ਲੈ ਕੇ, ਸੌਦਾ ਲੈਣ ਗਏ ਸੀਗੇ। ਤੇ ਕਹਿੰਦੇ ਵੀ ਮੈਂ ਸਬਜ਼ੀ ਲੈ ਕੇ, ਮੈਂ ਕਿਹਾ ਚਲੋ ਫਿਰ ਅੱਜ ਆਪਾਂ ਹੈ ਨਾ ਸਬਜ਼ੀ ਬਣਾ ਲੈਂਦੇ ਹਾਂ। ਤੇ ਜੀ ਪਲੀਜ਼ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਿੰਨੇ ਵੀ ਵੀਡੀਓ ਦੇਖਦੇ ਨੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਤੇ ਜਿਨ੍ਹਾਂ ਨੇ ਕੀਤਾ ਹੋਇਆ ਜੀ ਉਹਨਾਂ ਦਾ ਧੰਨਵਾਦ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੀ ਇੱਥੇ ਆਪਾਂ ਲੱਗ ਗਏ ਸੀਗੇ ਆਪਣੇ ਕੰਮ ਕਾਰ ਕਰਨ ਸ਼ਾਮ ਦੇ। ਅੱਜ ਧਾਰਾਂ ਨਵੀ ਦੇ ਪਾਪਾ ਨੇ ਕੱਢਤੀਆਂ ਸੀ, ਕਿਉਂਕਿ ਮੈਂ ਹੋਰ ਵੀ ਕੰਮ ਕਰਨੇ ਸੀਗੇ, ਤਾਂ ਕਰਕੇ। ਅੱਜ ਤਾਂ ਨਾ ਦੁਪਹਿਰੇ ਮੀਂਹ ਬਹੁਤ ਜ਼ਿਆਦਾ ਆ ਗਿਆ ਸੀਗਾ, ਮਤਲਬ ਕਿ ਆਪਣੇ 1:30 ਕੁ ਵਜੇ, ਮਤਲਬ ਕਿ ਪਹਿਲਾਂ ਕਿਣਮਿਣ ਜਿਹੀ ਹੋਈ ਸੀਗੀ, ਫਿਰ ਬਿਲਕੁਲ ਸਾਫ਼ ਸੀ ਮੌਸਮ, ਧੁੱਪਾਂ ਨਿਕਲੀ ਹੋਈ ਸੀ ਪੂਰੀ ਐਨ। ਤੇ ਪਤਾ ਨਹੀਂ ਕਿੱਧਰੋਂ ਬੱਦਲ ਚੜ੍ਹ ਕੇ ਆਇਆ, ਇੱਕੋ ਲਖਤ ਮਤਲਬ ਕਿ ਮੀਂਹ ਆ ਗਿਆ ਆਪਣੇ। ਤੇ ਹਟਦਾ ਹੀ ਨਹੀਂ ਹੈਗਾ, ਬਸ ਦਿਹਾੜੀ 'ਚ ਇੱਕ ਅੱਧੀ ਵਾਰ ਤਾਂ ਆਉਂਦਾ ਹੀ ਆਉਂਦਾ ਆ, ਇਹ ਨਹੀਂ ਹੈਗਾ ਵੀ ਹਾਂ ਨਾ ਆਵੇ, ਪੈਂਦਾ ਜ਼ਰੂਰ ਆ ਜਾਣੀ ਕਿ ਮੀਂਹ। ਤੇ ਇੱਧਰ ਜੀ ਆਪਾਂ ਲੱਗ ਗਏ ਸੀਗੇ ਗੈਸ 'ਤੇ ਕੱਪੜਾ ਫੇਰਨ, ਤੇ ਗੈਸ 'ਤੇ ਕੱਪੜਾ ਫੇਰ ਕੇ ਉਸ ਤੋਂ ਬਾਅਦ ਵਿੱਚ
ਆਪਾਂ ਨੇ ਇੱਧਰ ਉਰਲੇ ਪਾਸੇ ਗੈਸ ਜਿਹੜਾ ਆਪਣਾ ਸਾਫ਼ ਕਰਕੇ ਉੱਤੇ ਮਤਲਬ ਕਿ ਸਬਜ਼ੀ ਰੱਖਤੀ ਸੀਗੀ, ਤੇ ਮੈਂ ਦੂਜਾ ਗੈਸ ਜਿਹੜਾ ਮਤਲਬ ਕਿ ਚੁੱਲ੍ਹਾ ਦੂਜੇ ਪਾਸੋਂ ਸਾਫ਼ ਕਰਨ ਲੱਗ ਗਈ ਸੀਗੀ। ਇੱਥੇ ਨਵੀ ਆ ਗਈ ਸੀ, ਨਵੀ ਲੱਗੀ ਸੀ ਚੌੜਾ ਕਰਨ। ਮੈਂ ਉਹਨੂੰ ਮੈਂ ਕਿਹਾ ਹਟ ਜਾ ਤੂੰ, ਹੈ ਨਾ। ਬਹੁਤ ਹਲਤਾਂ ਕਰਦੇ ਜੀ ਬੱਚੇ। ਹੁਣ ਛੁੱਟੀਆਂ ਫੇਰ ਵੱਧ ਗਈਆਂ। 11 ਤਰੀਕ ਤੱਕ ਇਹਨਾਂ ਨੇ ਸਕੂਲ ਜਾਣਾ ਆ। 11 ਨੂੰ ਇਹਨਾਂ ਨੇ ਪੇਪਰ ਸਟਾਰਟ ਹੈ, 11 ਨੂੰ ਉਹਨਾਂ ਨੇ ਸਕੂਲ ਜਾਣਾ। ਦੇਖੋ ਐਤਕੀ ਕੀ ਕਰਕੇ ਆਉਂਦੇ ਨੇ ਪੇਪਰਾਂ 'ਚ, ਕਿਉਂਕਿ ਜੇ 15 ਦਿਨ ਹੋ ਗਏ, 15-20 ਦਿਨ ਸਕੂਲ ਨਹੀਂ ਗਏ ਹੈਗੇ। ਉਹਦੇ ਕਰਕੇ ਤੁਹਾਨੂੰ ਪਤਾ ਘਰੇ ਬੱਚੇ ਹੈ ਨਾ ਪੜ੍ਹਦੇ ਤਾਂ ਹੈਗੇ ਆ, ਪਰ ਉਹੋ ਜਿਹੀ ਗੱਲ ਨਹੀਂ ਬਣਦੀ। ਔਨਲਾਈਨ ਕਲਾਸਾਂ ਵੀ ਲੱਗਦੀਆਂ ਨੇ, ਪਰ ਜਿਹੜੀ ਫੇਸ ਟੂ ਫੇਸ ਹੈ ਨਾ ਗੱਲ ਬਣਦੀ ਹੁੰਦੀ ਹੈ, ਉਹ ਮਤਲਬ ਕਿ ਗੱਲ ਜਿਹੀ ਨਹੀਂ ਬਣਦੀ ਹੈਗੀ। ਇੱਧਰ ਜੀ ਆਪਾਂ ਨੇ ਕੜਾਹੀ ਧਰ ਲਈ ਸੀਗੀ ਗੈਸ 'ਤੇ। ਅੱਜ ਆਪਾਂ ਨੇ ਬਣਾਉਣੇ ਸੀਗੇ ਮਿੱਠੇ ਚੌਲ, ਕਿਉਂਕਿ ਜੀ ਆਪਾਂ ਨੇ ਸੀਗਾ ਟੇਕਣਾ ਮੱਥਾ, ਤਾਂ ਕਰਕੇ ਫਿਰ ਮੈਂ ਨਵੀ ਦੇ ਪਾਪਾ ਨੂੰ ਕਿਹਾ ਵੀ ਧਾਰਾਂ ਤੁਸੀਂ ਕੱਢ ਦਿਓ ਅੱਜ ਵੀ ਸ਼ਾਮ ਦੀਆਂ, ਤੇ ਮੈਂ ਜਿਹੜਾ ਇੱਧਰਲਾ ਕੰਮ ਨਿਬੇੜ ਲਵਾਂ, ਵੀ ਨਹੀਂ ਤਾਂ ਫਿਰ ਮੈਂ ਲੇਟ ਹੋ ਜਾਊਂਗੀ ਜ਼ਿਆਦਾ। ਇੱਥੇ ਜੀ ਆਪਾਂ ਨੇ ਤਿਆਰੀ ਕਰ ਲਈ ਸੀਗੀ। ਕੜਾਹੀ 'ਚ ਬਣਾਵਾਂਗੇ ਜੀ ਆਪਾਂ ਚੌਲ, ਕੁੱਕਰ 'ਚ ਨਹੀਂ ਬਣਾਉਂਦੀ ਹੈਗੀ ਮੈਂ। ਤੇ ਕੁੱਕਰ 'ਚ ਉਦੋਂ ਬਣਾਉਂਦੇ ਜਦੋਂ ਮਤਲਬ ਕਿ ਕਾਹਲੀ ਹੋਵੇ ਵੀ ਹਾਂ, ਵੈਸੇ ਟਾਈਮ ਉਨਾ ਕੁ ਲੱਗਦਾ, ਮੈਂ ਦੇਖਿਆ ਵਾ ਬਣਾ ਕੇ ਕੜਾਹੀ 'ਚ ਵੀ ਕੁੱਕਰ 'ਚ ਵੀ।
ਜਿੰਨਾ ਕੁ ਟਾਈਮ ਕੜਾਹੀ 'ਚ ਲੱਗਦਾ, ਉਨਾ ਕੁ ਟਾਈਮ ਕੁੱਕਰ ਦੇ ਵਿੱਚ ਲੱਗਦਾ ਵਾ ਇਹਨਾਂ ਨੂੰ, ਚੌਲਾਂ ਨੂੰ। ਅਤੇ ਜੀ ਇੱਧਰ ਆਪਣੇ ਇੱਕ ਪਾਸੇ ਸਬਜ਼ੀ ਬਣੀ ਜਾਂਦੀ ਹੈ ਅਤੇ ਇੱਕ ਪਾਸੇ ਆਪਾਂ ਨੇ ਜਿਹੜੇ ਆਪਣੇ ਚੌਲ ਧਰ ਦੇਣੇ। ਮੈਂ ਫੁੱਲ ਫਲੇਮ ਕਰਕੇ ਨਹੀਂ ਰੱਖਦੀ ਹੁੰਦੀ ਇਹਨਾਂ ਨੂੰ ਅਤੇ ਮੀਡੀਅਮ ਜਿਹੀ ਰੱਖਦੀ ਹੁੰਦੀ ਹਾਂ ਵੀ ਫਿਰ ਚਲੋ ਐਂ ਹੁੰਦਾ ਨਾ ਵੀ ਹੌਲੀ ਹੌਲੀ ਬਣੀ ਜਾਂਦੇ ਨੇ, ਵਧੀਆ ਬਣ ਜਾਂਦੇ ਨੇ। ਅਤੇ ਇੱਧਰ ਮੈਂ ਲੱਗ ਗਈ ਸੀਗੀ ਸਬਜ਼ੀ ਦੇ ਵਿੱਚ ਕੜਛੀ ਫੇਰਨ। ਗਰਮੀ ਬਹੁਤ ਜ਼ਿਆਦਾ ਸੀਗੀ, ਨਾਲੇ ਤਾਂ ਦੁਪਹਿਰੇ ਮੀਂਹ ਵੀ ਪੈ ਗਿਆ ਸੀਗਾ, ਪਰ ਫਿਰ ਵੀ ਉਸ ਤੋਂ ਬਾਅਦ ਵਿੱਚ ਗਰਮੀ ਜਿਹੀ ਕਾਫੀ ਹੋ ਗਈ ਸੀਗੀ, ਕਿਉਂਕਿ ਆਹੀ ਮਹੀਨਾ ਬਸ ਸਤੰਬਰ ਭਾਦੋਂ ਦਾ, ਦੇਸੀ ਮਹੀਨੇ ਦੇ ਹਿਸਾਬ ਨਾਲ ਜ਼ਿਆਦਾ ਗਰਮੀ ਦਾ ਭਾਦੋਂ ਦਾ ਮਹੀਨਾ ਆ ਬਸ ਗਰਮੀ ਦਾ। ਉਸ ਤੋਂ ਬਾਅਦ ਵਿੱਚ ਤਾਂ ਮੌਸਮ ਦਾ ਯਾਨੀ ਕਿ ਫਰਕ ਪੈਣ ਲੱਗ ਜਾਂਦਾ ਵਾ ਗਾਹਾਂ ਜਾ ਕੇ। ਅਕਤੂਬਰ ਮਹੀਨੇ ਮੌਸਮ ਦਾ ਯਾਨੀ ਕਿ ਦਿਨ ਦਿਨ ਦੀ ਗਰਮੀ ਹੁੰਦੀ ਆ ਅਕਤੂਬਰ 'ਚ, ਅਤੇ ਸਵੇਰ ਸ਼ਾਮ ਨੂੰ ਜਿਹੜਾ ਮੌਸਮ ਆ ਉਹਦਾ ਫਰਕ ਪੈ ਜਾਂਦਾ ਵਾ। ਗਰਮੀ ਨੇ ਤਾਂ ਜੀ ਬੱਸ ਕਰਾ ਕੇ ਰੱਖੀ ਹੈ ਐਤਕੀ। ਚਲੋ ਪੈਂਦੀ ਤਾਂ ਹਰੇਕ ਸਾਲ ਆ, ਪਰ ਗਰਮੀ ਦੇ ਵਿੱਚ ਨਾ ਔਖਾ ਬਹੁਤ ਹੋ ਜਾਂਦਾ ਵਾ। ਸਿਆਲਾਂ ਦਾ ਐਂ ਹੁੰਦਾ ਵੀ ਚਲੋ ਬੰਦਾ ਹੈ ਨਾ ਕੋਟੀ ਸਵੈਟਰ ਪਾ ਕੇ ਕੰਮ ਕਰਦਾ ਫਿਰੀ ਜਾਂਦਾ ਆ। ਗਰਮੀਆਂ ਦੇ ਵਿੱਚ ਤਾਂ ਨਾ ਬੰਦਾ ਬਾਹਰ ਫਿਰਨ ਜੋਗਾ ਹੈ ਨਾ, ਧੁੱਪਾਂ 'ਚ ਧੁੱਪ ਲੱਗਦੀ ਜੇ ਆਪਾਂ ਧੁੱਪਾਂ ਫਿਰਦੇ ਹਾਂ, ਇਹ ਤਾਂ ਕੰਮ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ। ਅਤੇ ਇੱਧਰ ਜੀ ਆਪਣੇ ਸ਼ਾਮ ਦਾ ਟਾਈਮ ਸੀਗਾ ਅਤੇ ਸਬਜ਼ੀ ਆਪਾਂ ਨੇ ਬਣਨੀ ਰੱਖ ਆਂਦੀ ਸੀ। ਸਬਜ਼ੀ ਵਾਲਾ ਗੈਸ ਵੀ ਆਪਾਂ ਨੇ ਸਲੋਅ ਕਰਤਾ ਸੀਗਾ ਅਤੇ ਚੌਲਾਂ ਵਾਲਾ ਗੈਸ ਵੀ ਆਪਾਂ ਨੇ ਮੀਡੀਅਮ ਫਲੇਮ ਕਰਤੀ ਸੀਗੀ। ਦੋਨੇ ਚੀਜ਼ਾਂ ਢੱਕ ਕੇ ਆਪਾਂ ਬਾਹਰ ਆ ਗਏ ਸੀਗੇ ਅਤੇ ਬਾਹਰ ਆਪਣੇ ਪਾਏ ਹੋਏ ਸੀ ਕੱਪੜੇ ਸੁੱਕਣੇ। ਪਹਿਲਾਂ ਮੈਂ ਫੋਲੇ ਸੀਗੇ ਦੁਪਹਿਰੇ, ਜਿਵੇਂ ਤੁਹਾਨੂੰ ਦੱਸਿਆ ਕਿ ਮੀਂਹ ਆ ਗਿਆ ਸੀਗਾ। ਫਿਰ ਉਸ ਤੋਂ ਬਾਅਦ ਵਿੱਚ ਮੈਂ ਦੁਬਾਰਾ ਫੇਰ ਫੋਲ ਲਏ। ਮੀਂਹ ਜਦੋਂ ਹਟ ਗਿਆ, ਜਦੋਂ ਮੈਂ ਫੇਰ ਫੋਲ ਕੇ ਹਟੀ, ਫੇਰ ਬੱਦਲ ਗੜਕੇ। ਮੈਂ ਕਿਹਾ ਵੀ ਲੈ ਫੇਰ ਕੱਪੜੇ ਚੁਕਾਊਗਾ, ਪਰ ਦੁਬਾਰਾ ਆਇਆ ਨਹੀਂ ਹੈਗਾ ਮੀਂਹ। ਅਤੇ ਡੈਡੀ ਗਏ ਸੀਗੇ ਬਾਹਰ ਨੂੰ ਸਕੂਟਰੀ ਲੈ ਕੇ, ਅਤੇ ਇੱਥੇ ਮੈਂ ਲੱਗੀ ਹੋਈ ਸੀ ਕੱਪੜੇ ਲਾਹੁਣ। ਪਹਿਲਾਂ ਉੱਧਰੋਂ ਲਾਹ ਕੇ ਅੰਦਰ ਰੱਖੇ ਸੀ, ਫਿਰ ਮੈਂ ਕਿਹਾ ਚਲੋ ਕਾਹਨੂੰ ਗੇੜੇ ਲਾਉਣੇ ਬਾਰ ਬਾਰ, ਵੀ ਆਪਾਂ ਸਟੈਂਡ 'ਤੇ ਰੱਖ ਕੇ ਲੈ ਜਾਂਦੇ ਹਾਂ। ਮੈਂ ਇੱਥੇ ਨਵੀ ਨੂੰ ਹਾਕਾਂ ਮਾਰਦੀ ਸੀ, ਉਹਨੇ ਹਾਕ ਸੁਣੀ ਨਹੀਂ ਹੈਗੀ ਮੇਰੀ, ਅਤੇ ਉਹਦੇ ਪਾਪਾ ਨੂੰ ਫੋਨ ਆਇਆ ਹੋਇਆ ਸੀ ਅਤੇ ਫਿਰ ਮੈਂ ਜਾ ਕੇ ਬੁਲਾ ਕੇ ਲੈ ਕੇ ਆਈ। ਮੈਂ ਕਿਹਾ ਵੀ ਮੈਨੂੰ ਸਟੈਂਡ ਅੰਦਰ ਕਰਾ ਦਿਓ ਵੀ ਕਿਉਂਕਿ ਹਨੇਰਾ ਹੋਣ ਲੱਗ ਗਿਆ ਹੁਣ ਹੈ ਨਾ, ਟਾਈਮ ਨਾਲ ਜਿਹੜੇ ਆਪਣੇ ਕੱਪੜੇ ਅੰਦਰ ਰੱਖੇ ਦੇ ਆਪਾਂ। ਫਿਰ ਜੀ ਮੈਂ ਉਸ ਤੋਂ ਬਾਅਦ 'ਚ ਕੱਪੜੇ ਅੰਦਰ ਰੱਖ ਕੇ ਆ ਗਏ ਸੀਗੇ ਆਪਾਂ। ਅਤੇ ਇੱਥੇ ਦੇਖੋ ਬੱਦਲ ਹਲੇ ਵੀ ਹੈਗਾ ਆ, ਅਤੇ ਦੇਖੋ ਬਾਕੀ ਕੀ ਬਣਦਾ ਹੈ ਨਾ। ਵੈਸੇ ਹੁਣ ਮਤਲਬ ਕਿ ਰੁਕਣ ਲੱਗ ਗਿਆ ਮੀਂਹ, ਪਹਿਲਾਂ ਤਾਂ ਰੁਕਦਾ ਹੀ ਨਹੀਂ ਸੀ, ਹਟਦਾ ਹੀ ਨਹੀਂ ਸੀਗਾ, ਸਾਰੀ ਸਾਰੀ ਦਿਹਾੜੀ ਮੀਂਹ ਪਈ ਜਾਂਦਾ ਹੁੰਦਾ ਸੀਗਾ। ਹੁਣ ਤਾਂ ਮਤਲਬ ਕਿ ਦਿਨ 'ਚ ਘੰਟਾ, ਅੱਧਾ ਘੰਟਾ, ਬਸ ਇੰਨਾ ਕੁ ਟਾਈਮ ਆਉਂਦਾ ਆ।
ਫਿਰ ਵੀ ਫਰਕ ਪੈਣ ਲੱਗ ਗਿਆ ਪਹਿਲਾਂ ਨਾਲੋਂ। ਅਤੇ ਇੱਥੇ ਜੀ ਮੈਂ ਪਹਿਲਾਂ ਚੌਲਾਂ 'ਚ ਕੜਛੀ ਫੇਰਤੀ ਸੀਗੀ, ਮੈਂ ਕਿਹਾ ਵੀ ਥੱਲੇ ਨਾ ਲੱਗ ਜਾਣ ਹੈ ਨਾ। ਅਤੇ ਇੱਥੇ ਆਪਣੇ ਭਾਂਡੇ ਸੀ ਜਿਹੜੇ ਪਹਿਲਾਂ ਦੇ ਮਾਂਜੇ ਪਏ ਸੀਗੇ, ਅਤੇ ਉਹ ਮੈਂ ਚੜ੍ਹਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਹੈ ਨਾ, ਭਾਂਡੇ ਜਿਹੜੇ ਮਾਂਜੇ ਪਏ ਨੇ ਉਹ ਚੜ੍ਹਦੇ, ਜੇ ਨਾ ਚਿਣਾ ਨਾ ਫਿਰ ਖਾਸੇ ਹੋ ਜਾਂਦੇ ਨੇ, ਨਾਲੇ ਵਿੱਚੋਂ ਸਿੰਕ ਜਿਹਾ ਨਾ ਹੋਰ ਲੋਟ ਹੋ ਜਾਂਦਾ ਵਾ। ਨਾ ਤਾਂ ਫਿਰ ਸਿੰਕ ਸਾਫ਼ ਕਰਿਆ ਜਾਂਦਾ ਵਾ, ਨਾਲੇ ਚਲੋ ਹੈ ਨਾ ਭਾਂਡੇ ਚਿਣੇ ਜਾਂਦੇ ਨੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਨਹੀਂ ਤਾਂ ਕਾਫੀ ਖਰਾਬ ਜਿਹਾ ਹੋ ਜਾਂਦਾ ਵਿੱਚ ਸਿੰਕ ਜਿਹਾ। ਅਤੇ ਇੱਥੇ ਜੀ ਆਪਾਂ ਲੱਗ ਗਏ ਸੀਗੇ ਭਾਂਡੇ ਧੋਣ। ਪਹਿਲਾਂ ਧੋ ਧੋ ਕੇ ਉੱਧਰ ਰੱਖਦੇ ਸੀ ਆਪਣੇ ਦੂਜੇ ਸਿੰਕ 'ਚ, ਫਿਰ ਉਸ ਤੋਂ ਬਾਅਦ ਵਿੱਚ ਇਹਨੂੰ ਧੋਵਾਂਗੇ, ਧੋ ਕੇ ਇਹਨੂੰ ਅਤੇ ਫਿਰ ਆਪਾਂ ਇਹਦੇ ਵਿੱਚ ਭਾਂਡੇ ਮਾਂਜ ਕੇ ਰੱਖਾਂਗੇ। ਫਿਰ ਪਰਲੇ ਨੂੰ ਫਿਰ ਧੋਵਾਂਗੇ ਤਾਂ ਉਹਦੇ ਵਿੱਚ ਧੋ ਕੇ ਭਾਂਡੇ ਫਿਰ ਉਹਦੇ ਵਿੱਚ ਰੱਖਾਂਗੇ। ਜਦ ਨੂੰ ਜੀ ਆਪਣੀ ਜਿਹੜੀ ਸਬਜ਼ੀ ਵੀ ਬਣੀ ਜਾਂਦੀ ਆ ਅਤੇ ਆਪਣੇ ਚੌਲ ਵੀ ਬਣੀ ਜਾਂਦੇ ਨੇ। ਐਂ ਹੁੰਦਾ ਨੇ ਵੀ ਜੇ ਇੱਕ ਵਾਰੀ ਬੰਦਾ ਲੱਗ ਜਾਵੇ ਹੈ ਨਾ। ਇਹ ਮੇਰੀ ਸ਼ਾਮ ਦੀ ਰੂਟੀਨ ਆ ਜੀ। ਅੱਜ ਬਸ ਸ਼ਾਮ ਦੀ ਰੂਟੀਨ ਦੇ ਵਿੱਚ ਮੇਰੇ ਧਾਰਾਂ ਨਹੀਂ ਆਈਆਂ ਹੈਗੀਆਂ, ਨਹੀਂ ਤਾਂ ਧਾਰਾਂ ਵੀ ਮੈਨੂੰ ਚੋਣੀਆਂ ਪੈਂਦੀਆਂ ਨੇ। ਕਦੇ ਕਦੇ ਨਵੀਂ ਦੇ ਪਾਪਾ ਚੋ ਲੈਂਦੇ ਨੇ, ਜੇ ਮੈਨੂੰ ਮਤਲਬ ਕਿ ਜਿਵੇਂ ਹੁਣ ਅੱਜ ਚੌਲ ਬਣਾਉਣੇ ਸੀਗੇ, ਇੱਦਾਂ ਕੋਈ ਕੰਮ ਹੋਵੇ ਨਾ, ਜਾਂ ਫਿਰ ਕਿਤੇ ਗਏ ਹੋਈਏ, ਕਈ ਵਾਰ ਆ ਕੇ ਦਾਲ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਹੈ, ਵੀ ਲੇਟ ਹੋ ਜਾਈਏ, ਕਿਤੇ ਗਏ ਹੋਈਏ, ਤਾਂ ਫਿਰ ਕਈ ਵਾਰੀ ਇਹ ਫੇਸ ਵੀ ਚੋ ਲੈਂਦੇ ਨੇ ਸ਼ਾਮ ਨੂੰ ਧਾਰਾਂ। ਚਲੋ ਇਹੀ ਰਲ ਮਿਲ ਕੇ ਜਿਹੜਾ ਕੰਮ ਹੋ ਜਾਂਦਾ ਵਾ। ਦੁੱਧ ਤਾਂ ਦੋਏ ਦਿੰਦੀਆਂ ਨੇ ਬੈੜੀਆਂ ਆਪਣੀਆਂ, ਅਤੇ ਕੱਟੀ ਵੀ ਸੂਣ ਵਾਲੀ ਹੈ ਅਤੇ ਇੱਕ ਬੈੜੀ ਵੀ ਸੂਣ ਵਾਲੀ ਹੈ, ਅਤੇ ਦੋ ਨੇ ਜਿਹੜੀਆਂ ਉਹ ਦਿੰਦੀਆਂ ਨੇ ਦੁੱਧ। ਫਿਰ ਵੀ ਚਲੋ ਤੁਹਾਨੂੰ ਪਤਾ ਹੀ ਹੈ ਨਾ, ਫਿਰ ਵੀ ਲੱਗ ਹੀ ਜਾਂਦਾ ਧਾਰਾਂ ਚੋਣ ਨੂੰ, 15-20 ਮਿੰਟ ਤਾਂ ਲੱਗ ਹੀ ਜਾਂਦੇ ਨੇ, ਕਿਉਂਕਿ ਜੀ ਇੱਕ ਤਾਂ ਹੈਗੀ ਆ ਭਲਿਆਟ ਤੋਂ ਦੁੱਧ ਥੋੜ੍ਹਾ ਹੀ ਹੁੰਦਾ ਆ, ਅਤੇ ਇੱਕ ਹੈਗੀ ਮਤਲਬ ਕਿ 6-7 ਮਹੀਨੇ ਦੀ ਸੂਈ ਹੋਈ ਆ, ਉਹ ਵੀ ਮੈਨੂੰ ਭਲਿਆਟ ਹੋ ਚੱਲੀ ਆ। ਮਤਲਬ ਕਿ ਦੁੱਧ ਉਹਦੇ ਥੱਲੇ ਤਾਂ ਹੈਗਾ, ਦੂਈ ਥੱਲੇ ਜਿਹੜੀ ਜ਼ਿਆਦਾ ਜਿਹਨੂੰ ਸਾਲ ਹੋ ਗਿਆ ਸੂਈ ਨੂੰ, ਉਹਦੇ ਥੱਲੇ ਦੁੱਧ ਥੋੜ੍ਹਾ ਜਿਹਾ ਘੱਟ ਆ। ਚਲੋ ਆਪਣਾ ਸਰੀ ਜਾਂਦਾ ਵਾ, ਹੈ ਕਿ ਨਹੀਂ? ਮੁੱਲ ਦੇ ਦੁੱਧ, ਘਰ ਦੇ ਦੁੱਧ ਦੀ ਰੀਸ ਕਿੱਥੋਂ ਕਰ ਲੈਣਗੇ? ਸਾਨੂੰ ਨਾ ਹੀ ਮੁੱਲ ਦਾ ਵਧੀਆ ਲੱਗਦਾ ਆ, ਅਸੀਂ ਘਰ ਦਾ ਹੀ ਪੀ ਕੇ ਖੁਸ਼ ਹਾਂ, ਮੁੱਲ ਦਾ ਨਹੀਂ ਵਧੀਆ ਲੱਗਦਾ ਹੈਗਾ। ਅਤੇ ਨਾ ਹੀ ਸਾਡਾ ਸਰਦਾ ਮੁੱਲ ਦਾ, ਕਿਉਂਕਿ ਸਾਡੇ ਦੁੱਧ ਥੋੜ੍ਹਾ ਜਿਹਾ ਵੱਧ ਲੱਗ ਜਾਂਦਾ ਵਾ। ਕਈ ਵਾਰ ਕੋਈ ਆ ਗਿਆ ਜਾਂ ਊਂ ਕਈ ਵਾਰ ਕੋਈ ਦਿਹਾੜੀਆ ਲੱਗ ਜਾਂਦਾ ਹੈ ਨਾ, ਤਾਂ ਕਰਕੇ ਫਿਰ ਤੁਹਾਨੂੰ ਪਤਾ ਹੀ ਹੈ ਨਾ।
ਵੀ ਖੇਤੀਬਾੜੀ ਦੇ ਤਾਂ ਵੱਧ ਚਾਹੀਦਾ ਵਾ ਦੁੱਧ। ਇੱਥੇ ਜੀ ਆਪਣੇ ਚੌਲ ਗਏ ਸੀਗੇ ਬਣ, ਅਤੇ ਉਸ ਤੋਂ ਬਾਅਦ ਵਿੱਚ ਜਿਹੜਾ ਆਪਾਂ ਨੇ ਮੱਥਾ ਟੇਕਣ ਦੀ ਤਿਆਰੀ ਕੀਤੀ ਸੀਗੀ, ਆਟਾ ਮੈਂ ਗੁੰਨ ਲਿਆ ਸੀ। ਅਤੇ ਇੱਥੇ ਆਪਣੇ ਮਤਲਬ ਕਿ ਕਿਉਂਕਿ ਚਿਰਾਗ ਬਣਾਉਣਾ ਸੀਗਾ, ਚਿਰਾਗ ਲਾਉਣ ਵਾਸਤੇ, ਅਤੇ ਆਪਾਂ ਨੇ ਇੱਥੇ ਜੀ ਮੱਥਾ ਟੇਕਣ ਦੀ ਤਿਆਰੀ ਕਰ ਲਈ ਸੀਗੀ ਅਤੇ ਲੱਗ ਗਏ ਸੀਗੇ ਆਪਾਂ ਮੱਥਾ ਟੇਕਣ। ਮੈਂ ਪਹਿਲਾਂ ਨਵੀ ਉਹਨਾਂ ਨੂੰ ਬੁਲਾ ਕੇ ਲਿਆਈ, ਨਵੀ ਨੂੰ ਅਤੇ ਨਵੀ ਦੇ ਪਾਪਾ ਨੂੰ। ਮੈਂ ਕਿਹਾ ਆ ਜਾਓ ਵੀ ਆਪਾਂ ਮੱਥਾ ਟੇਕ ਲਈਏ, ਹੈ ਨਾ, ਕਿਉਂਕਿ ਇਹ ਵੀ ਜ਼ਰੂਰੀ ਸੀਗਾ ਜੀ, ਮੂੰਹੋਂ ਕੱਢਿਆ ਹੋਇਆ ਸੀ ਮੈਂ, ਤਾਂ ਕਰਕੇ ਮੈਂ ਕਿਹਾ ਵੀ ਟੇਕਣਾ ਜ਼ਰੂਰੀ ਹੈ, ਹੈ ਨਾ, ਖਵਾਜੇ ਦਾ ਮੱਥਾ। ਅਤੇ ਇੱਥੇ ਜੀ ਆਪਾਂ ਨੇ ਅੱਗ ਸੀਗੀ ਜਿਹੜੀ ਮਗਣੀ ਪਾਤੀ ਸੀਗੀ, ਸੋ ਗੋਹੇ ਲਾ ਕੇ, ਪਾਥੀਆਂ ਲਾ ਕੇ। ਇਹ ਜੀ ਮਗਿਆ ਹੋਇਆ ਗੋਹਾ ਚਾਹੀਦਾ ਹੁੰਦਾ, ਜਿਹੜਾ ਮਗਦਾ ਹੋਵੇ ਨਾ ਉਹ ਨਹੀਂ ਲੈਣਾ ਚਾਹੀਦਾ ਇਹਦੇ ਵਿੱਚ। ਮਤਲਬ ਕਿ ਜੇ ਕੋਈ ਵੀ ਆਪਣਾ ਮੱਥਾ ਟੇਕਣਾ, ਹੋਮ ਪਾਉਣਾ ਹੈ ਨਾ, ਉਹਦੇ ਵਿੱਚ ਮੈਂ ਪਹਿਲਾਂ ਹੀ ਮਤਲਬ ਚੌਲ ਧਰ ਕੇ ਅੱਗ ਸੀ ਜਿਹੜੀ ਮਗਣੀ ਪਾ ਤੀ ਸੀ। ਮੈਂ ਕਿਹਾ ਜਾਨੂੰ ਗੋਹੇ ਐਨ ਮਗ ਜਾਣਗੇ, ਅੱਗ ਜਿਹੀ ਹੋ ਜਾਊਗੀ। ਅਤੇ ਜੇ ਇੱਥੇ ਦੇਖ ਲਓ ਤੁਸੀਂ, ਆਪਾਂ ਨੇ ਮੱਥਾ ਟੇਕਤਾ। ਮੇਰੇ ਕੱਪੜੇ ਗਰਮੀ ਨਾਲ ਭਿੱਜੇ ਪਏ ਨੇ, ਗਰਮੀ ਬਹੁਤ ਲੱਗਦੀ ਪਈ ਸੀ ਅੰਦਰ ਰਸੋਈ ਦੇ ਵਿੱਚ, ਅਤੇ ਕੁਛ ਪਾਣੀ ਨਾਲ ਭਿੱਜੇ, ਭਾਂਡੇ ਭੁੰਡੇ ਮਾਂਜੇ ਸੀਗੇ ਅਤੇ ਮੋਢਿਆਂ ਵਗੈਰਾ ਤੋਂ ਗਰਮੀ ਆਈ ਹੋਈ ਆ। ਇੱਥੇ ਨਵੀ ਕਹਿੰਦੇ ਮੰਮਾ ਮੈਂ ਵੀ ਟੇਕਣਾ, ਮੈਂ ਕਿਹਾ ਟੇਕ ਲਾ, ਅਤੇ ਉਵੇਂ ਟੇਕੂਗੀ ਜਿਵੇਂ ਮੈਂ ਟੇਕਿਆ ਵਾ। ਅਤੇ ਇੱਥੇ ਲੱਗੀ ਹੋਈ ਆ ਟੇਕਣ, ਨਵੀ ਤੋਂ ਬਾਅਦ ਨਵੀ ਦੇ ਪਾਪਾ ਟੇਕਣਗੇ, ਕਿਉਂਕਿ ਜੀ ਜ਼ਰੂਰੀ ਵੈਸੇ ਆਪਾਂ ਨੇ ਜੀ ਇੱਥੇ ਆਪਣਾ ਜਿਹੜਾ ਫਰਜ਼ ਕਰਤਾ ਪੂਰਾ, ਨਵੀ ਦੇ ਪਾਪਾ ਨੇ ਵੀ ਮੱਥਾ ਟੇਕਤਾ।
ਕਾਫੀ
ਅਤੇ ਉਸ ਤੋਂ ਬਾਅਦ ਵਿੱਚ ਚਲੋ ਜੀ ਆਪਾਂ ਰੋਟੀ ਪਾਣੀ ਦਾ ਕਰਨ ਲੱਗ ਗਏ ਸੀ। ਮੱਥਾ ਟੇਕ ਕੇ ਦਾਲ ਸਬਜ਼ੀ ਆਪਣੀ ਬਣੀ ਪਈ ਸੀਗੀ ਅਤੇ ਨਵੀ ਨੇ ਸਾਰਿਆਂ ਨੂੰ ਪ੍ਰਸ਼ਾਦ ਦੇ ਦਿੱਤਾ ਸੀ ਥੋੜ੍ਹਾ ਥੋੜ੍ਹਾ ਪਹਿਲਾਂ ਜੀ। ਇੱਥੇ ਨਵੀ ਦੇ ਪਾਪਾ ਨੇ ਹੁਣ ਮੱਥਾ ਟੇਕਤਾ। ਉਸ ਤੋਂ ਬਾਅਦ ਆਪਾਂ ਅੰਦਰ ਵੀ ਧੂਪ ਬੱਤੀ ਜਿਹੜੀ ਕਰ ਦਿੱਤੀ ਸੀਗੀ, ਅੰਦਰ ਵੀ ਮੱਥਾ ਜਿਹੜਾ ਆਪਾਂ ਨੇ ਟੇਕਤਾ ਸੀਗਾ, ਕਿਉਂਕਿ ਇਹ ਜ਼ਰੂਰੀ ਹੈ ਜੀ, ਹੈ ਨਾ। ਚਲੋ ਹਰ ਪਾਸੋਂ ਸੁੱਖ ਦਾ ਸੁਨੇਹਾ ਆਪਾਂ ਆਵੇ, ਆਪਾਂ ਤਾਂ ਇਹੀ ਕਹਿੰਦੇ ਵਾਹਿਗੁਰੂ ਹੁਣ ਬਚਾ ਰੱਖੇ, ਹੈ ਨਾ। ਜਿੱਥੇ ਜੋ ਨੁਕਸਾਨ ਹੋਣਾ ਸੀ ਹੁਣ ਉਹ ਤਾਂ ਹੋ ਚੁੱਕਿਆ ਵਾ। ਅਤੇ ਜੀ ਸਾਡੀ ਅੱਜ ਦੀ ਵੀਡੀਓ ਇੰਨੀ ਹੀ, ਅਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਅਤੇ ਆਪਾਂ ਨੇ ਇੱਥੇ ਅੰਦਰ ਵੀ ਧੂਪ ਬੱਤੀ ਕਰਤੀ ਸੀ। ਮਿਲਾਂਗੇ ਜੀ ਤੁਹਾਨੂੰ ਅੱਗੇ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।